ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ? ਵਧੀਆ ਹੋ? ਅੱਛਾ ਜੀ, ਮੈਨੂੰ ਨਾ ਇੱਕ ਵੀਰ ਨੇ ਕਮੈਂਟ ਕੀਤੀ ਆ, ਮੈਂ ਕਹਿੰਦਾ ਆਨੰਦ ਆ ਗਿਆ। ਇੱਕ ਕਮੈਂਟ ਪੜ੍ਹੋ ਤੁਸੀਂ, ਇਹ ਦੇਖੋ। ਕਹਿੰਦੇ ਨੇ, "ਬਾਈ ਜੀ ਸੱਚ ਕਿਹਾ, ਕਿਸੇ ਨੂੰ ਸਮਝਾਓ ਨਾ, ਬਹੁਤ ਔਖਾ। ਲੋਕ ਤਾਂ ਜਾਤ ਪਾਤ, ਧਰਮ, ਰੰਗ, ਨਸਲ, ਭੇਦ, ਕੌਮ ਵਿੱਚ ਇੰਨੇ ਵੰਡੇ ਹੋਏ ਨੇ ਕਿ ਸਭ ਦਾ ਮਾਈਂਡ ਵਾਸ਼ ਹੈ। ਇਨਸਾਨੀਅਤ ਨੂੰ ਪਾਠ ਇਹਨਾਂ ਲਈ ਕੋਈ ਤਵੱਜੋ ਨਹੀਂ ਰੱਖਦਾ। ਪਰ ਬਾਈ, ਆਪਾਂ ਨਿਰਾਸ਼ ਨਹੀਂ ਹੋਣਾ, ਕੋਈ ਗੱਲ ਨਹੀਂ, ਕੋਈ ਦੇਖੇ ਜਾਂ ਨਾ ਦੇਖੇ।" ਇਹ ਵੀਡੀਓ ਦੀ ਗੱਲ ਕਰ ਰਹੇ ਆ। "ਪਰਮਾਤਮਾ ਸਭ ਦੇਖ ਰਿਹਾ ਹੈ।" ਹਾਂ, ਚਲੋ ਸੋਚ ਇਹਨਾਂ ਦੀ ਹੋ ਸਕਦੀ ਹੈ ਵੀ ਹੈ ਨਾ, ਜੇ ਕਿਤੇ ਆਪਾਂ ਵਧੀਆ ਬੋਲੇ ਹਾਂ ਤਾਂ ਲੋਕ ਨਹੀਂ ਵੇਖਦੇ ਗੇ, ਉਹਦੇ ਬਾਰੇ ਗੱਲ ਕੀਤੀ ਇਹਨਾਂ ਨੇ। "ਤੁਸੀਂ ਕੀ ਕਰ ਰਹੇ ਹੋ ਸਭ ਇਹ ਹੀ ਭਗਤੀ ਹੈ ਅਤੇ ਤੁਸੀਂ ਕਿਸੇ ਲਈ ਕਿੰਨਾ ਦਰਦ ਰੱਖਦੇ ਹੋ। ਆਪਣੇ ਆਪ ਨੂੰ ਮਜ਼ਬੂਤ ਕਰੋ, ਲੋਕ ਬਹੁਤ ਕੁਝ ਕਹਿਣਗੇ। ਮੇਰੀ ਬੇਨਤੀ ਹੈ ਕਿ ਜਪਜੀ ਸਾਹਿਬ ਜੀ ਦੀ 6 ਪੌੜੀ, ਜੇ ਜੁਗ ਚਾਰੇ ਆਰਜਾ ਵਾਲੀ, ਪਲੀਜ਼।" ਦੇਖੋ ਤੁਸੀਂ, ਪਲੀਜ਼ ਲਿਖਿਆ ਇਹਨਾਂ ਨੇ, "ਉਸ ਦੇ ਅਰਥ ਜ਼ਰੂਰ ਸੁਣੋ ਜਾਂ ਪੜ੍ਹੋ।" ਮੈਂ ਕਹਿੰਦਾ, ਮੈਂ ਇੱਕ ਵੀਡੀਓ ਪਾਇਆ ਸੀਗਾ, ਉਸ 'ਤੇ ਇਹ ਵੀਡੀਓ ਪਾਇਆ ਮੈਂ, ਤੇ ਉਹ ਸੀਗਾ ਉਹ ਮੁੰਡਾ ਪਾਕਿਸਤਾਨੀ ਆ, ਗੁਰੂ ਸਾਹਿਬਾਨਾਂ ਨੂੰ ਗਾਲਾਂ ਕੱਢਦਾ ਸੀ ਉਹ। ਉਹ 'ਤੇ ਮੈਂ ਥੋੜ੍ਹਾ ਨਾ ਤੱਤਾ ਹੋ ਕੇ, ਮਤਲਬ ਥੋੜ੍ਹਾ ਗਰਮ ਹੋ ਗਿਆ ਮੈਂ ਜ਼ਿਆਦਾ, ਕਿਉਂ ਮਨ 'ਚ ਇੱਕਦਮ ਗੁੱਸਾ ਆਇਆ ਵੀ ਯਾਰ ਬੰਦਾ ਇਹ ਇੱਦਾਂ ਬੋਲ ਰਿਹਾ ਆ ਤੇ ਸਾਡੇ ਵਾਲੇ ਸਾਨੂੰ ਤਾਂ ਬਥੇਰਾ ਕੁਛ ਕਹਿੰਦੇ ਰਹਿੰਦੇ ਆ, ਤੇ ਮਤਲਬ ਇਹਨਾਂ ਬੰਦਿਆਂ ਨੂੰ ਮਤਲਬ ਕੋਈ ਉਹ ਨਹੀਂ ਕਰਦਾ, ਹੈ ਨਾ। ਉਸ 'ਤੇ ਵੀਡੀਓ ਕੀਤਾ ਸੀਗਾ ਤੇ ਮੇਰਾ ਵੀਡੀਓ, ਮਤਲਬ ਜਿਹੜੇ ਵੀਡੀਓ 'ਤੇ ਬਾਈ ਨੇ ਕਮੈਂਟ ਕੀਤਾ ਆ, ਤੇ ਉਹ ਮੈਂ ਇਹੀ ਕਿਹਾ ਸੀ ਵੀ ਭਰਾਵੋ, ਜੇ ਮੇਰੇ ਤੋਂ ਗਲਤੀ ਹੋ ਗਈ ਆ ਨਾ ਤੇ ਮੈਨੂੰ ਬਖਸ਼ ਦਿਓ, ਮਾਫ ਕਰ ਦਿਓ, ਅੱਗੇ ਤੋਂ ਮੈਂ ਨਹੀਂ ਬੋਲਦਾ ਐਵੇਂ। ਮੈਨੂੰ ਤਾਂ ਸਿਰਫ ਇੰਨਾ ਸੀਗਾ ਵੀ ਮਤਲਬ ਕਈ ਵਾਰ ਕੀ ਹੁੰਦਾ ਨਾ ਵੀ ਕਿਸੇ ਨੂੰ ਤਾਨਾ ਮਾਰ ਦਿਓ, ਹੈ ਨਾ, ਕਿਸੇ ਨੂੰ ਤਾਨਾ ਮਾਰ ਦਿਓ। ਤਾਨਾ ਮਾਰਨ ਦੇ ਨਾਲ ਨਾ ਮਤਲਬ ਕਿ ਬੰਦਾ ਕਹਿੰਦਾ ਵੀ ਹੁਣ ਇਹ ਕਰਨਾ ਹੀ ਕਰਨਾ ਆ, ਲੇਕਿਨ ਉਹ ਉਲਟਾ ਮੇਰੇ 'ਤੇ ਪੈ ਗਿਆ ਤੇ ਜਿੰਨੇ ਭੈਣ ਭਰਾ ਸੀ ਉਹ ਮੈਨੂੰ ਗਾਲਾਂ ਕੱਢਣ ਲੱਗ ਪਏ ਆ। ਲੇਕਿਨ ਆਪਣੇ ਚੈਨਲ 'ਤੇ ਨਹੀਂ ਕਿਸੇ ਨੇ ਗਾਲ ਕੱਢੀ ਗੀ, ਲੇਕਿਨ ਕਿਸੇ ਮੁੰਡੇ ਨੇ ਆਪਦੇ ਪੇਜ 'ਤੇ ਪਾਇਆ ਹੋਇਆ। ਅੱਜ ਵੀਡੀਓ ਮੈਂ ਪਾਈ ਆ, ਉਹ ਤੁਹਾਨੂੰ ਮਿਲ ਜੂਗੀ। ਤੇ ਲੋਕ ਉਲਟਾ ਨਾ ਮੈਨੂੰ ਹੀ ਗਾਲਾਂ ਕੱਢਣ ਲੱਗ ਪਏ ਆ, ਹੈ ਨਾ। ਤੇ ਬਸ ਹੁਣ ਕੀ ਕਰੀਏ, ਹੁਣ ਪਤਾ ਨਹੀਂ ਕੀ ਗੱਲ ਆ। ਉਸ 'ਤੇ ਕਮੈਂਟ ਕੀਤਾ ਵੀਰ ਜੀ ਹੁਣੀ, ਮੈਨੂੰ ਬਹੁਤ ਵਧੀਆ ਲੱਗਾ ਆ। ਮੈਂ ਕਹਿੰਦਾ ਜੇ ਇੱਦਾਂ ਦੀ ਸੋਚ ਰੱਖਣ ਵਾਲੇ ਬੰਦੇ ਸਾਡੇ 'ਚ ਹੋਣ, ਤਾਂ ਜਿਹੜਾ ਅਸੀਂ ਕਹਿੰਦੇ ਨਾ ਆਹ ਈਸਾਈ ਬਣ ਗਿਆ ਤੇ ਉਹ ਫਲਾਣਾ ਬਣ ਗਿਆ, ਉਹ ਬਾਬੇ ਦੇ ਚਲ ਗਿਆ, ਉਹ ਡੇਰੇ ਵਾਲੇ ਨੂੰ ਮੰਨਣ ਲੱਗ ਪਿਆ, ਤੇ ਉੱਥੇ ਕੋਈ ਨਾ ਜਾਵੇ ਯਾਰ, ਕਸਮ ਨਾਲ ਯਾਰ, ਸਹੁੰ ਲੱਗੇ ਯਾਰ। ਆਪਣੀ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ ਕਸਮ ਦੇ ਨਾਲ। ਜੇ ਸਾਡੀ ਸਭ ਦੀ ਸੋਚ ਇੱਦਾਂ ਦੀ ਪਿਆਰੀ ਸੋਚ ਹੋ ਜੇ ਨਾ, ਇੱਕ ਦੂਜੇ ਨੂੰ ਸਾਨੂੰ ਸਮਝਾਉਣ ਦਾ ਤਰੀਕਾ ਆ ਜੇ, ਹੈ ਨਾ, ਤੇ ਸਾਨੂੰ ਕਿਸੇ ਚੀਜ਼ ਦੀ ਲੋੜ ਨਹੀਂ, ਧਨ ਦੀ, ਦੌਲਤ ਦੀ, ਹੈ ਨਾ, ਤੇ ਸਾਰੇ ਆਪਾਂ ਗੁਰੂ ਵਾਲੇ ਬਣ ਜਾਈਏ। ਇਹ ਵੀਰ ਜੀ ਹੁਣਾਂ ਦੇ ਨਾ ਕਮੈਂਟ ਬਹੁਤ ਪਿਆਰੇ ਹੁੰਦੇ ਆ।
ਤੇ ਬਸ ਕੀ ਕਰੀਏ, ਇੱਕ ਜਦੋਂ ਦੂਜੇ ਭਰਾ ਆ ਕੇ, ਹੈ ਨਾ, ਉਹ ਗਾਲਾਂ ਕੱਢਣ ਲੱਗ ਪੈਣ, ਤੇ ਫਿਰ ਮਨ ਨਾ ਉਹ ਹੋ ਜਾਂਦਾ ਵੀ ਨਹੀਂ ਯਾਰ, ਨਹੀਂ ਰੱਖਣੇ ਦਾੜ੍ਹੀ ਕੇਸ ਯਾਰ। ਮਤਲਬ ਇਹ ਤਾਂ ਮੈਂ ਹੁਣ ਵੀ ਕਹਾਂ ਮੇਰੀ ਗਲਤੀ ਹੈ ਵੀ ਇਹ ਤਾਂ ਗੁਰੂ ਵਾਸਤੇ ਕਰਨਾ ਆਪਾਂ ਨੇ, ਲੇਕਿਨ ਭੈਣ ਭਰਾ ਵੀ ਤਾਂ ਨਾਲ ਹੁੰਦੇ ਆ ਨਾ। ਤੇ ਜੇ ਭੈਣ ਭਰਾ ਨਾਲ ਹੈ ਨਹੀਂ ਗੇ ਤਾਂ ਫਿਰ ਔਖਾ, ਫਿਰ ਤਾਂ ਕੋਈ ਵੀ ਸਾਡੇ ਜੁੰਡੇ ਪੱਟ ਜੂਗਾ। ਅੱਜ ਸਾਡੇ ਨਾਲ ਜਿਹੜਾ ਇੱਦਾਂ ਲੋਕ ਕਰਦੇ ਆ ਨਾ, ਸਿਰਫ ਇਸੇ ਕਰਕੇ ਕਰਦੇ ਆ ਬਾਈ ਜੀ। ਅਸੀਂ ਕਿਸੇ ਦੀ ਗੱਲ ਨੂੰ ਸਮਝਦੇ ਨਹੀਂ, ਕਿਸੇ ਦੀ ਗੱਲ ਨੂੰ ਸੁਣਦੇ ਨਹੀਂ ਵੀ ਬੰਦਾ ਯਾਰ ਇੰਨਾ ਤੱਤਾ ਕਾਹਤੇ ਹੋ ਗਿਆ ਇਹ।